ਚਾਰ ਚੀਜ਼ਾਂ ਸਾਨੂੰ ਜ਼ਿੰਦਗੀ 'ਚ ਬੰਦ ਕਰ ਦੇਣੀਆਂ ਚਾਹੀਦੀਆਂ ਬਿਨਾਂ ਕਿਸੇ ਦੇਰੀ ਤੋਂ, ਜਿਹਦੇ ਨਾਲ ਸਾਡੇ 'ਚ ਹੀ ਬਦਲਾਅ ਨਹੀਂ ਆਏਗਾ, ਸਗੋਂ ਹੋਰਾਂ ਦੇ ਵਿੱਚ ਵੀ ਸਾਡੇ ਪ੍ਰਤੀ ਬਦਲਾਅ ਆਏਗਾ। ਸਭ ਤੋਂ ਪਹਿਲੀ ਚੀਜ਼ ਆ ਈਗੋ, ਹੰਕਾਰ, ਜਿਹਦੇ ਕਰਕੇ ਅਸੀਂ ਕੁਝ ਸਿੱਖ ਨਹੀਂ ਸਕਦੇ, ਕੁਝ ਬਣ ਨਹੀਂ ਸਕਦੇ। ਮੈਂ ਹੀ ਮੈਂ ਆ, ਮੈਂ ਹੀ ਸਭ ਕੁਝ ਆ, ਮੈਂ ਹੀ ਸਿਆਣਾ ਆ। ਤੋ ਇਹ ਚੀਜ਼ ਸਾਨੂੰ ਛੱਡਣੀ ਪੈਣੀ ਆ। ਸਭ ਤੋਂ ਪਹਿਲੋਂ ਹੰਕਾਰ, ਈਗੋ ਆ, ਮੈਨੂੰ ਕਿਸੇ ਨੇ ਪੁੱਛਿਆ ਨਹੀਂ, ਮੈਨੂੰ ਕਿਸੇ ਨੇ ਖਾਣਾ ਰੋਟੀ ਨਹੀਂ ਦਿੱਤੀ, ਤੋ ਇਹ ਬੜਾ ਵੱਡਾ ਕਾਰਨ ਆ। ਦੂਸਰਾ ਐਂਗਰ, ਗੁੱਸਾ, ਜਿਹੜਾ ਅਸੀਂ ਗੁੱਸੇ ਨਾਲ ਕਿਸੇ ਨੂੰ ਚੁੱਪ ਤੇ ਕਰਾ ਸਕਦੇ ਹਾਂ, ਪਰ ਕਿਸੇ ਨੂੰ ਬਦਲ ਨਹੀਂ ਸਕਦੇ। ਤੋ ਗੁੱਸਾ, ਕਈ ਵਾਰ ਦੂਜੇ ਦੀ ਗਲਤੀ ਦੀ ਸਜ਼ਾ ਅਸੀਂ ਆਪਣੇ ਆਪ ਨੂੰ ਵੀ ਦਿੰਦੇ ਰਹਿੰਦੇ ਹਾਂ। ਤੋ ਬਾਣੀ ਨੇ ਕਿਹਾ ਗੁੱਸਾ ਮਨ ਨਾ ਹੰਢਾਏ। ਜਿਵੇਂ ਆਪਾਂ ਕੱਪੜੇ ਹੰਢਾਉਂਦੇ ਹਾਂ, ਚੀਜ਼ਾਂ ਹੰਢਾਉਂਦੇ ਹਾਂ, ਉੱਦਾਂ ਬਹੁਤ ਵਾਰ ਅਸੀਂ ਕਈ ਵਾਰ ਮਨ 'ਚ ਵੀ ਗੁੱਸਾ ਹੰਢਾਉਂਦੇ ਜਾਂਦੇ ਹਾਂ, ਹੰਢਾਉਂਦੇ ਜਾਂਦੇ ਹਾਂ। ਤੋ ਇਹ ਗੁੱਸਾ ਤਿਆਗਿਆ ਜਾਏ, ਇਹਦੇ ਬਦਲੇ ਜ਼ਿੰਦਗੀ 'ਚ ਖਿਮਾ ਆ ਜਾਣੀ ਚਾਹੀਦੀ ਆ, ਕਿਉਂਕਿ ਕਿਸੇ ਨੂੰ ਮਾਫ ਕਰ ਦੇਣਾ ਇੱਕ ਬਹੁਤ ਵੱਡੀ ਗੱਲ ਆ, ਕਿਸੇ ਨੂੰ ਸਜ਼ਾ ਦੇ ਦੇਣਾ ਬਹੁਤੀ ਵੱਡੀ ਬਾਤ ਨਹੀਂ ਹੁੰਦੀ। ਤੀਸਰਾ ਹੈ ਬਲੇਮ ਕਰਨਾ। ਆਪਾਂ ਹਮੇਸ਼ਾ ਬਲੇਮ ਕਰਦੇ ਹਾਂ, ਇਹਦੇ ਕਰਕੇ ਆ ਹੋਇਆ, ਇਹਦੇ ਕਰਕੇ ਆ ਹੋਇਆ, ਇਹਦੇ ਕਰਕੇ ਆ ਹੋਇਆ। ਤੋ ਬਾਣੀ ਕਹਿੰਦੀ ਦੱਦੈ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਸੋ ਬਲੇਮ ਨਹੀਂ ਜ਼ਿੰਦਗੀ 'ਚ ਕਿਸੇ ਨੂੰ ਕਰਨਾ, ਗੁਰੂਆਂ ਨੇ ਨਹੀਂ ਕੀਤਾ ਬਲੇਮ। ਤੀਸਰਾ ਹੈ ਸ਼ਿਕਾਇਤ ਨਹੀਂ ਕਰਨੀ ਕਿਸੇ ਵੀ ਰੂਪ ਦੇ ਅੰਦਰ। ਹੁਣ ਗੁਰੂ ਗੋਬਿੰਦ ਸਿੰਘ ਦੇ ਜੀਵਨ 'ਚ ਕੀ ਕੁਝ ਵਰਤਿਆ, ਪਰ ਉਹਨਾਂ ਦੀ ਜ਼ਿੰਦਗੀ 'ਚੋਂ ਸ਼ਿਕਾਇਤ ਨਹੀਂ ਕਦੇ ਮਿਲਦੀ। ਤੋ ਸ਼ਿਕਾਇਤ ਅਸੀਂ ਕਈ ਵਾਰ ਸਾਰਾ ਜੀਵਨ ਕਰਦੇ ਰਹਿੰਦੇ ਹਾਂ, ਤੇ ਉਹਦੇ ਬਦਲੇ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ। ਸ਼ਿਕਾਇਤ ਕਰਨੀ ਵੱਡੀ ਗੱਲ ਨਹੀਂ ਆ, ਸ਼ੁਕਰਾਨਾ ਕਰਨਾ ਬਹੁਤ ਵੱਡੀ ਗੱਲ ਆ। ਜੇ ਚਾਰ ਚੀਜ਼ਾਂ ਸਾਡੀ ਜ਼ਿੰਦਗੀ 'ਚ ਆ ਜਾਣ, ਅਸੀਂ ਇਹਨਾਂ ਨੂੰ ਛੱਡ ਕੇ ਆਪਣਾ ਆਪ ਹੀ ਨਹੀਂ ਬਦਲਾਂਗੇ, ਦੂਜੇ ਦਾ ਨਜ਼ਰੀਆ ਵੀ ਸਾਡੇ ਪ੍ਰਤੀ ਆਪਣੇ ਆਪ ਬਦਲ ਜਾਊਗਾ। ਥੋੜ੍ਹਾ ਜਿਹਾ ਬਸ ਸਾਨੂੰ ਇਹ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਆ। ਸੋ ਇਹ ਜ਼ਰੂਰ ਆਪਾਂ ਵੇਖਾਂਗੇ ਤਾਂ ਬਹੁਤ ਵੱਡਾ ਚੇਂਜ, ਬਦਲਾਅ ਸਾਨੂੰ ਵੇਖਣ ਨੂੰ ਮਿਲੂਗਾ।